ਤੇ ਮੈਡੀਕਲ ਸਟਾਫ ਜਿਹੜਾ ਇੱਥੇ ਹੈਲਪ ਕਰ ਰਿਹਾ ਲੋਕਾਂ ਦੀ, ਕਿਸ ਤਰ੍ਹਾਂ ਦੇ ਮਰੀਜ਼ ਆ ਰਹੇ ਨੇ? ਉਹ ਕਈ ਦਿਨਾਂ ਤੋਂ ਲੋਕ ਪਾਣੀ ਦਾ ਸ਼ਿਕਾਰ ਨੇ ਜੀ, ਕਿਸ ਤਰ੍ਹਾਂ ਦੇ ਪੇਸ਼ੈਂਟ ਸਾਹਮਣੇ ਆ ਰਹੇ ਨੇ?
ਡਿੱਗਣ ਦੇ ਨਾਲ ਸੱਟ ਲੱਗ ਜਾਂਦੀ ਆ, ਉਹ ਵੀ ਮਰੀਜ਼ ਆ ਰਹੇ ਆ। ਉਹਨਾਂ ਨੂੰ ਵੀ ਅਸੀਂ ਫਸਟ ਏਡ ਜਿਹੜੀ ਉਹ ਦੇ ਰਹੇ ਆ। ਮੈਡੀਸਨ ਵਗੈਰਾ ਜਿਹੜੀ ਹਰ ਇੱਕ ਤਰ੍ਹਾਂ ਦੀ ਮੈਡੀਸਨ ਸਾਡੇ ਕੋਲ ਇੱਥੇ ਹੈਗੀ ਆ। ਪਾਣੀ ਨੀਵਾਂ ਹੋ ਗਿਆ, ਉਸ ਤੋਂ ਬਾਅਦ ਡੇਂਗੂ ਦਾ ਖਤਰਾ ਹੈਗਾ ਆ, ਮਲੇਰੀਆ ਦਾ ਵੀ ਖਤਰਾ ਹੈਗਾ। ਇਹਦੇ ਵਿੱਚ ਸਾਡੇ ਹੈਲਥ ਵਰਕਰ ਸਾਹਿਬ ਖੜੇ ਨੇ, ਇਹਨਾਂ ਦੇ ਐਸਆਈ ਸਾਹਿਬ, ਉਹ ਵੀ ਇੱਥੇ ਡਿਊਟੀ ਤੇ ਉਪਲਬਧ ਨੇ। ਇਹ ਇਹਨਾਂ ਦੀਆਂ ਟੀਮਾਂ ਜਿਹੜੀਆਂ ਬਾਅਦ ਵਿੱਚ ਉਹਨਾਂ ਵਿੱਚ ਫੋਗਿੰਗ ਕਰਵਾਉਣਗੀਆਂ।
ਪਾਣੀ ਹੋ ਰਿਹਾ, ਮਿਕਸ ਹੋ ਰਿਹਾ, ਇਹਦੇ ਵਿੱਚ ਮੱਛਰ ਮੱਖੀਆਂ ਸਭ ਹੋ ਰਿਹਾ ਤੇ ਇਹਦੇ ਨਾਲ ਇੱਕ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਅਲਰਜੀ ਦੀ, ਜਿਹਦੇ ਨਾਲ ਲੋਕਾਂ ਨੂੰ ਖਾਰਸ਼ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਉਹ ਅਸੀਂ ਮੇਨ ਕਾਫੀ ਮਰੀਜ਼ ਸਾਡੇ ਕੋਲ ਆ ਰਹੇ ਆ।
ਪਹਿਲੇ ਥੋੜਾ ਕੰਡੀਸ਼ਨ ਹੋਰ ਸੀਗੀ, ਲੇਕਿਨ ਹੁਣ ਕੰਡੀਸ਼ਨ ਹੋਰ ਹੋ ਗਈ ਆ, ਪਾਣੀ ਬਹੁਤ ਜ਼ਿਆਦਾ ਵੱਧ ਗਿਆ।
ਮੇਨ ਸਹੂਲਤ ਚਾਹੀਦੀ ਆ ਵੀ ਇਹਨਾਂ ਦੇ ਬੰਨ ਪੱਕੇ ਕੀਤੇ ਜਾਣ ਜਾਂ ਗਾਂਹ ਅੱਗੇ ਤੋਂ ਇਹ ਆਪਣੀ ਨੌਬਤ ਆਵੇ ਹੀ ਨਾ।
ਪਰ ਜਿਹੜੀਆਂ ਬਾਅਦ ਦੀਆਂ ਪ੍ਰਬੰਧ ਆ ਤੁਹਾਡੇ ਡਿਪਾਰਟਮੈਂਟ ਦੇ ਵੱਲੋਂ, ਸਿਹਤ ਮਹਿਕਮੇ ਦੇ ਵੱਲੋਂ, ਉਹ ਵੀ ਕੀਤੇ ਜਾ ਰਹੇ ਨੇ ਕਿ ਜੇ ਕੋਈ ਪੇਸ਼ੈਂਟ
ਉਹਦੇ ਵਿੱਚ ਵੀ ਕਹਿੰਦੇ ਉਹਨਾਂ ਨੇ ਪਹਿਲਾਂ ਮੈਡੀਕਲ ਟੀਮਾਂ ਸਾਡੇ ਰੋਸਟਰ ਪਹਿਲਾਂ ਤਿਆਰ ਕਰਕੇ ਰੱਖੇ ਹੋਏ ਨੇ।
ਤੁਹਾਡੀ 24 ਘੰਟੇ ਡਿਊਟੀ, 24 ਘੰਟੇ?
ਨਾਈਟ ਸਟਾਫ ਸਾਡਾ ਮੈਡੀਕਲ ਜਿਹੜਾ ਵਾ, ਉਹ ਮੁੰਡਿਆਂ ਦੀ ਡਿਊਟੀ ਆ, ਉਹ ਇੱਥੇ ਰਾਤ ਨੂੰ ਰਹਿੰਦੇ ਆ।
sultanpur lodhi ਦੇ ਵਿੱਚ ਉਹਨਾਂ ਡਾਕਟਰਾਂ, ਉਹਨਾਂ ਮੈਡੀਕਲ ਸਟਾਫ ਵਾਲਿਆਂ ਨੂੰ ਵੀ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਹੈ ਜੋ ਇਹਨਾਂ ਔਖੇ ਹਾਲਾਤਾਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੇ ਨੇ। ਇੱਧਰਲੀ ਸਾਈਡ ਦੇਖੋਗੇ ਤਾਂ ਪਾਣੀ ਬਿਲਕੁਲ ਸੜਕ ਦੇ ਨਾਲ ਲੱਗਿਆ ਹੋਇਆ, ਇਹ ਬੰਨ ਦੇ ਨਾਲ ਖਹਿ ਰਿਹਾ। ਅੱਜ ਪਾਣੀ ਹੋਰ ਜ਼ਿਆਦਾ ਵੱਧ ਰਿਹਾ ਤੇ ਮੈਡੀਕਲ ਸਟਾਫ ਜਿਹੜਾ ਇੱਥੇ ਹੈਲਪ ਕਰ ਰਿਹਾ ਲੋਕਾਂ ਦੀ, ਕਿਸ ਤਰ੍ਹਾਂ ਦੇ ਮਰੀਜ਼ ਆ ਰਹੇ ਨੇ? ਉਹ ਕਈ ਦਿਨਾਂ ਤੋਂ ਲੋਕ ਪਾਣੀ ਦਾ ਸ਼ਿਕਾਰ ਨੇ ਜੀ, ਕਿਸ ਤਰ੍ਹਾਂ ਦੇ ਪੇਸ਼ੈਂਟ ਸਾਹਮਣੇ ਆ ਰਹੇ ਨੇ ਹੁਣ ਤੱਕ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਥੇ ਸਾਡੇ ਕੋਲ ਜ਼ਿਆਦਾ ਸਿਰ ਦਰਦ ਦੇ, ਲੂਜ਼ ਮੋਸ਼ਨ ਦੇ ਪੇਸ਼ੈਂਟ ਆ ਰਹੇ ਆ। ਜਿਸ ਤਰ੍ਹਾਂ ਮਤਲਬ ਕੋਈ ਸੱਟ, ਜਿੱਦਾਂ ਇੱਥੇ ਕਈ ਵਾਰ ਬਜ਼ੁਰਗ ਆ ਜਾਂਦੇ ਆ, ਉਹਨਾਂ ਦੇ ਇੱਥੇ ਡਿੱਗਣ ਦੇ ਨਾਲ ਸੱਟ ਲੱਗ ਜਾਂਦੀ ਆ, ਉਹ ਵੀ ਮਰੀਜ਼ ਆ ਰਹੇ ਆ। ਉਹਨਾਂ ਨੂੰ ਵੀ ਅਸੀਂ ਫਸਟ ਏਡ ਜਿਹੜੀ ਉਹ ਦੇ ਰਹੇ ਆ। ਮੈਡੀਸਨ ਵਗੈਰਾ ਜਿਹੜੀ ਹਰ ਇੱਕ ਤਰ੍ਹਾਂ ਦੀ ਮੈਡੀਸਨ ਸਾਡੇ ਕੋਲ ਇੱਥੇ ਹੈਗੀ ਆ, ਅਸੀਂ ਫਸਟ ਏਡ ਦੇ ਤੌਰ ਤੇ ਉਹਨਾਂ ਨੂੰ ਦੇ ਰਹੇ ਆ।
ਮਤਲਬ ਮੁੱਢਲੀ ਸਹਾਇਤਾ ਦੇ ਲਈ ਪੂਰੀ ਤੁਹਾਡੀ ਟੀਮ ਤਿਆਰ ਹੈ?
ਹਾਂਜੀ, ਪੂਰੀ ਟੀਮ ਤਿਆਰ। ਸਾਡੀ ਇੱਕ ਐਂਬੂਲੈਂਸ ਇੱਥੇ ਖੜੀ ਆ, ਇਹ ਸਾਡੀ ਹੈਗੀ ਆ ਟਿੱਬੇ ਦੀ। ਇੱਕ ਸਾਡੇ ਤੋਂ ਅੱਗੇ ਖੜੇ ਨੇ, ਉਹ ਸੁਲਤਾਨਪੁਰ ਦੀ ਐਂਬੂਲੈਂਸ ਆ। ਇੱਕ ਸਾਡਾ ਕੈਂਪ ਜਿਹੜਾ ਵਾ ਉਹ ਆਪਣੇ ਲੱਖ ਵਰਿਆਂ ਜਿਹੜਾ ਸਕੂਲ ਆ ਨਾ, ਇੱਕ ਉੱਥੇ ਡਾਕਟਰ ਸਾਹਿਬ ਬੈਠੇ ਹੋਏ ਨੇ, ਇੱਕ ਟੀਮ ਸਾਡੀ ਉੱਥੇ ਬੈਠੀ ਹੋਈ ਆ।
ਮਤਲਬ ਯਾਨੀ ਕਿ ਤਿੰਨ ਟੀਮਾਂ ਇੱਕੋ ਜਗ੍ਹਾ ਤੇ ਤੈਨਾਤ ਕੀਤੀਆਂ, ਦੂਜੇ ਵੀ ਪੂਰੇ ਇਲਾਕੇ 'ਚ ਧਿਆਨ ਰੱਖਿਆ ਜਾਏ।
ਤਿੰਨ ਟੀਮਾਂ ਇੱਥੇ ਜਗ੍ਹਾ ਤੇ, ਹਾਂਜੀ। ਹਾਂਜੀ, ਬਾਕੀ ਸਾਰੇ ਜਿੱਦਾਂ ਉਧਰਲਾ ਏਰੀਆ ਉਹ ਕਵਰ ਕਰ ਰਹੇ ਨੇ ਲੱਖ ਵਰਿਆਂ ਦੇ ਜਿਹੜੇ ਸਕੂਲ ਵਾਲਾ, ਇੱਧਰ ਜਿਹੜਾ ਪਾਣੀ ਵਾਲਾ ਅਸੀਂ ਕਵਰ ਕਰਦੇ ਪਏ। ਇੱਕ ਐਂਬੂਲੈਂਸ ਸਾਡੀ ਹੋਰ ਆ ਗਈ ਆ। ਜਿੱਦਾਂ ਸਿਚੁਏਸ਼ਨ ਥੋੜੀ ਜਿਹੀ ਕ੍ਰਿਟੀਕਲ ਹੋਈ ਜਾ ਰਹੀ ਹੈ ਨਾ, ਉਹਦੇ ਹਿਸਾਬ ਨਾਲ ਆਪਾਂ ਥੋੜੇ ਹੋਰ ਟੀਮਾਂ ਬਣਾ ਲਾਂਗੇ ਅੱਗੇ।
ਇੱਕ ਪਾਣੀ 'ਚ ਤੁਰੇ ਫਿਰਨ ਕਰਕੇ, ਇੱਕ ਪਾਣੀ ਦੇ ਕਰਕੇ ਮੱਛਰ ਪੈਦਾ ਹੁੰਦਾ ਹੈ, ਡੇਂਗੂ ਵਰਗੀ ਸਮੱਸਿਆ ਹੈ, ਇਸ ਤਰ੍ਹਾਂ ਦੀ ਉਹ ਕੋਈ ਪੋਸੀਬਿਲਿਟੀ ਲੱਗ ਰਹੀ ਹੈ ਤੁਹਾਨੂੰ ਕਿ ਪਾਣੀ ਤੋਂ ਪੈਦਾ ਹੋਣ ਵਾਲੀਆਂ ਜਿਹੜੀਆਂ ਬਿਮਾਰੀਆਂ ਨੇ ਖੜੇ?
ਬਿਲਕੁਲ ਜੀ, ਉਹ ਵੀ ਹੁਣ ਵੀ ਆ ਤੇ ਉਸ ਤੋਂ ਬਾਅਦ ਚੋਂ ਵੀ ਹੋਣੀ। ਜਦੋਂ ਪਾਣੀ ਨੀਵਾਂ ਹੋ ਗਿਆ, ਉਸ ਤੋਂ ਬਾਅਦ ਡੇਂਗੂ ਦਾ ਖਤਰਾ ਹੈਗਾ ਆ, ਮਲੇਰੀਆ ਦਾ ਵੀ ਖਤਰਾ ਹੈਗਾ। ਇਹਦੇ ਵਿੱਚ ਸਾਡੇ ਹੈਲਥ ਵਰਕਰ ਸਾਹਿਬ ਖੜੇ ਨੇ, ਇਹਨਾਂ ਦੇ ਐਸਆਈ ਸਾਹਿਬ, ਉਹ ਵੀ ਇੱਥੇ ਡਿਊਟੀ ਤੇ ਉਪਲਬਧ ਨੇ। ਇਹ ਇਹਨਾਂ ਦੀਆਂ ਟੀਮਾਂ ਜਿਹੜੀਆਂ ਬਾਅਦ ਵਿੱਚ ਉਹਨਾਂ ਵਿੱਚ ਫੋਗਿੰਗ ਕਰਵਾਉਣਗੀਆਂ ਸਾਰੀਆਂ।
ਜੀ, ਉਹਦਾ ਪ੍ਰਬੰਧ ਤੁਸੀਂ ਰੱਖਿਆ ਬੈਕਅਪ?
ਬਿਲਕੁਲ ਸਰ, ਬਿਲਕੁਲ ਜੀ। ਕੱਲ ਵੀ ਅਸੀਂ ਫੋਗਿੰਗ ਕਰਵਾਈ ਹੈ ਜੀ।
ਹਾਂਜੀ, ਜਿੱਥੇ ਜਿੱਥੇ ਪਾਣੀ ਖੜਾ ਆ, ਕਿਉਂਕਿ ਜਿਹੜਾ ਡੇਂਗੂ ਮੱਛਰ ਹੈ, ਇਹ ਖੜੇ ਪਾਣੀ ਦੇ ਵਿੱਚ ਹੀ ਪੈਦਾ ਹੁੰਦਾ। ਸੋ ਇਸ ਕਰਕੇ ਜਿੱਥੇ ਜਿੱਥੇ ਖੜਾ ਪਾਣੀ, ਚੱਲਦੇ ਪਾਣੀ 'ਚ ਨਹੀਂ, ਖੜੇ 'ਚ, ਉੱਥੇ ਅਸੀਂ ਫੋਗਿੰਗ ਕਰਵਾਈਆਂ ਆ, ਨਾਲ ਸਪਰੇਅ ਵਗੈਰਾ ਵੀ ਕਰਵਾ ਰਹੇ।
ਪਾਣੀ ਦੇ ਨਾਲ ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਵੈਸੇ ਤਾਂ ਬਹੁਤ ਗੰਦਾ ਪਾਣੀ ਹੋ ਰਿਹਾ, ਮਿਕਸ ਹੋ ਰਿਹਾ, ਇਹਦੇ ਵਿੱਚ ਮੱਛਰ ਮੱਖੀਆਂ ਸਭ ਹੋ ਰਿਹਾ ਤੇ ਇਹਦੇ ਨਾਲ ਇੱਕ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਅਲਰਜੀ ਦੀ, ਜਿਹਦੇ ਨਾਲ ਲੋਕਾਂ ਨੂੰ ਖਾਰਸ਼ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਉਹ ਅਸੀਂ ਮੇਨ ਕਾਫੀ ਮਰੀਜ਼ ਸਾਡੇ ਕੋਲ ਆ ਰਹੇ ਆ ਖਾਰਸ਼ ਤੋਂ, ਜਿੱਦਾਂ ਉਹਨਾਂ ਨੂੰ ਅਲਰਜੀ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਰੈਸ਼ਿਸ ਹੋ ਰਿਹਾ, ਨਾਲ ਜ਼ਖਮ ਵੀ ਹੋ ਰਿਹਾ। ਉਹਦੇ ਲਈ ਸਾਡੇ ਕੋਲ ਆਇੰਟਮੈਂਟ, ਖਾਣ ਲਈ ਸਾਰੀ ਮੈਡੀਸਿਨ ਅਵੇਲੇਬਲ ਹੈ।
ਅੱਛਾ, ਇੱਕ ਬਹੁਤ ਸਾਰੇ ਦਰਸ਼ਕ ਦੇਖ ਵੀ ਰਹੇ ਹੋਣਗੇ, ਪੰਜਾਬ ਦਾ ਬਹੁਤ ਹਿੱਸਾ ਮਾਝੇ ਤੋਂ ਲੈ ਕੇ ਦੁਆਬਾ, ਹੁਣ ਮਾਲਵੇ ਦੇ ਵੀ ਫਾਜ਼ਿਲਕਾ ਤੱਕ ਲਪੇਟ 'ਚ ਹੈਗੇ ਨੇ। ਤੁਸੀਂ ਆਪਣੇ ਆਪਣਾ ਬੈਸਟ ਸੋਲੂਸ਼ਨ ਦਿਓ ਕਿ ਪ੍ਰੀਕਾਸ਼ਨ ਕੀ ਰੱਖਣ, ਧਿਆਨ ਕਿਹੜੀਆਂ ਗੱਲਾਂ ਦਾ ਰੱਖਣ ਜਿਹੜੇ ਲੋਕ ਹੜ੍ਹਾਂ ਦੀ ਲਪੇਟ ਦੇ ਵਿੱਚ ਆਏ ਹੋਏ ਨੇ।
ਮੇਨ ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿੱਦਾਂ ਪਾਣੀ ਦੇ ਨਾਲ ਜਿਹੜੀ ਸਮੱਸਿਆ ਹੋ ਰਹੀ ਹੈ, ਉਹ ਹੈ ਐਲਰਜੀ। ਉਹਦੇ ਗੰਦੇ ਪਾਣੀ ਤੋਂ ਆਪਾਂ ਨੂੰ ਬਚਾਅ ਲਈ ਆਪਣੇ ਕੋਲ ਆਇੰਟਮੈਂਟ ਰੱਖਣੀ ਚਾਹੀਦੀ ਹੈ। ਜਿੱਦਾਂ ਬਹੁਤ ਸਾਰੀਆਂ ਆਇੰਟਮੈਂਟ ਆਉਂਦੀਆਂ ਐਲਰਜੀ ਦੀਆਂ। ਪਲੱਸ ਆਪਾਂ ਨੂੰ ਆਪਣੇ ਫੁੱਲ ਸਲੀਵਸ ਜਿੱਦਾਂ ਕਲੋਥਸ ਪਾ ਕੇ ਰੱਖਣੇ ਚਾਹੀਦੇ ਆ ਤੇ ਬਾਕੀ ਹੋਰ ਮਾਸਕ, ਜਿੱਦਾਂ ਇਹਦੇ ਤੋਂ ਕਾਫੀ ਸਮੈਲ ਵਗੈਰਾ ਆਉਂਦੀ ਹੈ, ਮਾਸਕ ਅਵੇਅਰ ਕਰਨੇ ਚਾਹੀਦੇ ਆ, ਜਾਂ ਕੋਈ ਫੀਵਰ ਹੁੰਦਾ ਹੈ ਤਾਂ ਉਹਦੇ ਲਈ ਪੈਰਾਸੀਟਾਮੋਲ। ਹਾਂਜੀ, ਆਪਣੀ ਸਾਫ ਸਫਾਈ, ਨਾਰਮਲ ਆਪਣੀ ਹਾਈਜੀਨ ਨੂੰ ਮੇਨਟੇਨ ਕਰਕੇ ਰੱਖਣਾ ਚਾਹੀਦਾ ਹੈ। ਹਾਂਜੀ, ਜਿੱਦਾਂ ਆਪਾਂ ਹੁਣ ਗੰਦਾ ਪਾਣੀ ਦੇ ਨਾਲ ਜੋ ਘਰ ਵਿੱਚ ਆਪਾਂ ਖਾਣਾ ਬਣਾਉਂਦੇ ਆ, ਮਤਲਬ ਉਹ ਪਾਣੀ ਨਹੀਂ ਯੂਜ਼ ਕਰਨਾ ਚਾਹੀਦਾ। ਮੇਨ ਆਪਾਂ ਨੂੰ ਬੋਟਲ ਵਾਲਾ ਹੀ ਪਾਣੀ ਯੂਜ਼ ਕਰਨਾ ਚਾਹੀਦਾ ਆ।
ਉਹ ਅਵੋਇਡ ਕਰਨਾ ਚਾਹੀਦਾ।
ਹਾਂਜੀ।
ਇੱਕ ਹੋਰ ਸਰ ਗੱਲ ਹੈ ਕਿ ਜਿਸ ਤਰ੍ਹਾਂ ਹੁਣ ਪਹਿਲੇ ਥੋੜਾ ਕੰਡੀਸ਼ਨ ਹੋਰ ਸੀਗੀ, ਲੇਕਿਨ ਹੁਣ ਕੰਡੀਸ਼ਨ ਹੋਰ ਹੋ ਗਈ ਆ, ਪਾਣੀ ਬਹੁਤ ਜ਼ਿਆਦਾ ਵੱਧ ਗਿਆ ਔਰ ਜਿਹੜੇ ਬੰਨ ਤੋਂ ਪਰਲੀ ਸਾਈਡ ਤੇ ਆ ਲੋਕ, ਮਤਲਬ ਇਹੀ ਗੁਜ਼ਾਰਿਸ਼ ਕਰਨੀ ਚਾਹੀਦੀ ਕਿ ਉਹ ਆਪਣੀ ਸੇਫ ਜਗ੍ਹਾ ਤੇ ਆ ਜਾਣ, ਕਿਉਂਕਿ ਜਿੰਨੀ ਦੇਰ ਤੱਕ ਆਪਣਾ ਮਤਲਬ ਜੋ ਵੀ ਨੁਕਸਾਨ ਹੋਇਆ ਵਾ।
ਇੱਧਰ ਲਿਆ ਰਹੇ ਅਸੀਂ ਵੀ ਐਂਬੂਲੈਂਸ 'ਚ ਕਈ ਪਰਿਵਾਰ ਜਿਹੜੇ ਸਵੇਰੇ ਲਿਆਂਦੇ।
ਬਹੁਤ ਲਿਆ ਰਹੇ
ਲਿਆ ਰਹੇ ਅਸੀਂ ਉਹਨਾਂ ਦੇ ਸਵੇਰੇ ਜਿਹੜੇ ਸੀਗੇ ਪਸ਼ੂ ਡੰਗਰ ਸੀਗੇ, ਉਹ ਵੀ ਲਿਆਂਦੇ ਆ। ਕਿਸ਼ਤੀਆਂ ਲੱਗੀਆਂ ਹੋਈਆਂ ਵਾ, ਐਸਡੀਐਮ ਮੈਡਮ ਵਿੱਚੇ ਹੀ ਨੇ ਸਵੇਰ ਦੇ ਉੱਥੇ ਪਾਣੀ ਦੇ ਵਿੱਚ।
ਇੱਕ ਚੀਜ਼ ਹੋਰ ਦੱਸ ਦਿਓ, ਬਹੁਤ ਸਾਰੇ ਜਿਹੜੇ ਦੁਨੀਆ ਭਰ ਵਸਦੇ NRI ਨੇ ਜਾਂ ਸਿੱਖ ਜਿਹੜੇ ਪੰਜਾਬੀ ਪੰਜਾਬ ਦਾ ਦਰਦ ਰੱਖਦੇ ਨੇ, ਉਹ ਸੇਵਾ ਵੀ ਕਰਨੀ ਚਾਹੁੰਦੇ ਨੇ। ਜੇ ਮੈਡੀਕਲ ਦਵਾਈਆਂ ਕੁਛ ਉਹ ਭੇਜਣੀਆਂ ਚਾਹਣ ਤਾਂ ਇਹ ਸਲਾਹ ਦਿਓ ਉਹਨਾਂ ਨੂੰ ਕਿ ਕਿਸ ਤਰ੍ਹਾਂ ਦੀ ਮੈਡੀਸਨ, ਜਿੱਥੇ ਜਿੱਥੇ ਹੜ੍ਹਾਂ ਦਾ ਖਤਰਾ ਤੇ ਕਿਹੜੀਆਂ-ਕਿਹੜੀਆਂ ਮੈਡੀਸਨ ਜਿਹੜੀਆਂ ਫਸਟ ਏਡ ਦੇ ਲਈ ਜ਼ਰੂਰੀ ਨੇ ਤੇ ਉਹ ਪਹੁੰਚਣੀਆਂ ਚਾਹੀਦੀਆਂ ਨੇ।
ਹਾਂਜੀ, ਬਸ ਜਿੱਦਾਂ ਪੱਟੀਆਂ ਵਗੈਰਾ ਹੋਣ, ਅਲਰਜੀ ਦੀਆਂ ਦਵਾਈਆਂ ਹੋ ਜਾਣ ਤੇ ਬੀਟਾਡੀਨ ਵਗੈਰਾ ਜਿਹੜੀਆਂ ਹੁੰਦੀਆਂ ਆ, ਬਸ ਇਹ।
ਮੈਡੀਸਨ ਤਾਂ ਸਾਡੀ ਪੰਜਾਬ ਗਵਰਨਮੈਂਟ ਦੀ ਬਹੁਤ ਜ਼ਿਆਦਾ ਸਾਨੂੰ ਮਿਲ ਰਹੀ ਆ। ਸਾਡੀ ਤੇ ਇਹੀ ਅਪੀਲ ਆ ਕਿ NRI ਨੂੰ ਕਿ ਜੋ ਪਾਣੀ ਨਿਕਲਣ ਤੋਂ ਬਾਅਦ ਜੋ ਲੋਕਾਂ ਨੂੰ ਮੇਨ ਸਹੂਲਤ ਚਾਹੀਦੀ ਆ ਵੀ ਇਹਨਾਂ ਦੇ ਬੰਨ ਪੱਕੇ ਕੀਤੇ ਜਾਣ ਜਾਂ ਗਾਂਹ ਜਾਂ ਅੱਗੇ ਤੋਂ ਇਹ ਆਪਣੀ ਨੌਬਤ ਆਵੇ ਹੀ ਨਾ।
ਮਤਲਬ ਪੰਜਾਬ ਸਰਕਾਰ ਵੱਲੋਂ ਤੁਹਾਡੇ ਕੋਲ ਫੁੱਲ ਕੋਟਾ ਹੈਗਾ ਦਵਾਈਆਂ ਦਾ?
ਸਾਡੇ ਕੋਲ ਮੈਡੀਸਨ ਬਹੁਤ ਉਪਲਬਧ ਵਾ ਤੇ ਮੈਡੀਸਨ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ।
ਦੋ ਗੱਡੀਆਂ ਦੋਨਾਂ ਫੁੱਲ ਮੈਡੀਸਨ।
ਜੇ ਉਹ ਕੋਈ ਮਦਦ ਕਰਨਾ ਚਾਹੁੰਦੇ, ਫਿਲਹਾਲ ਇਹਨਾਂ ਤੋਂ ਬਾਅਦ ਚ ਮਦਦ ਹੋਣ।
ਰੱਖ ਰਖਾਵ ਦੀ, ਬਾਅਦ ਚ ਸਾਂਭ ਸੰਭਾਲ ਦੀ। ਔਰ ਹੁਣ ਤਾਂ ਪੰਜਾਬ ਸਰਕਾਰ ਦੀਆਂ ਪੂਰੀਆਂ ਤੁਹਾਨੂੰ ਹਦਾਇਤਾਂ ਨੇ ਤੇ ਪੂਰੀ ਮੈਡੀਕਲ ਦਵਾਈਆਂ ਭੇਜੀ
ਬਹੁਤ ਵਧੀਆ, ਬਹੁਤ ਵਧੀਆ ਜੀ, ਹਾਂਜੀ।
ਸਭ ਕੁਝ ਮਿਲ ਰਿਹਾ।
ਔਰ ਇਹਦੇ ਚ ਇਹ ਵੀ ਦੱਸਿਓ ਕਿ ਠੀਕ ਹੈ, ਇੱਥੋਂ ਜਿਹੜਾ ਇਹ ਹੋ ਜਾਏਗਾ, ਕੁਦਰਤ ਦੀ ਮਾਰ ਹੈ, ਸਾਰੇ ਹੀ ਚਾਹੁੰਦੇ ਆ ਕਿ ਜਲਦੀ ਹੀ ਇਹ ਖਤਰਾ ਹੜ੍ਹਾਂ ਦਾ ਟਲੇ, ਪਰ ਜਿਹੜੀਆਂ ਬਾਅਦ ਦੀਆਂ ਪ੍ਰਬੰਧ ਆ ਤੁਹਾਡੇ ਡਿਪਾਰਟਮੈਂਟ ਦੇ ਵੱਲੋਂ, ਸਿਹਤ ਮਹਿਕਮੇ ਦੇ ਵੱਲੋਂ, ਉਹ ਵੀ ਕੀਤੇ ਜਾ ਰਹੇ ਨੇ ਕਿ ਜੇ ਕੋਈ ਪੇਸ਼ੈਂਟ?
ਐਡਵਾਂਸ ਜੀ, ਸਾਡੇ ਰੋਸਟਰ, ਡਿਊਟੀ ਰੋਸਟਰ ਜਿਹੜੇ ਆ ਨਾ, ਉਹ ਪਹਿਲਾਂ ਐਡਵਾਂਸ ਹੀ ਬਣ ਕੇ ਤਿਆਰ ਹੋ ਚੁੱਕੇ ਆ ਕਿ ਜਿੱਦਾਂ ਬਾਈ ਚਾਂਸ ਹੋਰ ਵੀ ਕਿਸੇ, ਜਿੱਦਾਂ ਭਰੋਆਣੇ ਇਲਾਕੇ ਦਾ ਵੀ ਬੰਨ ਕਹਿੰਦੇ ਸ਼ਾਇਦ ਟੁੱਟ ਸਕਦਾ, ਪਤਾ ਨਹੀਂ ਟੁੱਟ ਗਿਆ, ਕੋਈ ਨਿਊਜ਼ ਆ ਰਹੀ, ਉਹਦੇ ਵਿੱਚ ਵੀ ਕਹਿੰਦੇ ਉਹਨਾਂ ਨੇ ਪਹਿਲਾਂ ਮੈਡੀਕਲ ਟੀਮਾਂ ਸਾਡੇ ਰੋਸਟਰ ਪਹਿਲਾਂ ਤਿਆਰ ਕਰਕੇ ਰੱਖੇ ਹੋਏ ਨੇ।
ਤੁਹਾਡੀ 24 ਘੰਟੇ ਡਿਊਟੀ, 24 ਘੰਟੇ?
ਨਾਈਟ ਸਟਾਫ ਸਾਡਾ ਮੈਡੀਕਲ ਜਿਹੜਾ ਵਾ, ਉਹ ਮੁੰਡਿਆਂ ਦੀ ਡਿਊਟੀ ਆ, ਉਹ ਇੱਥੇ ਰਾਤ ਨੂੰ ਰਹਿੰਦੇ ਆ। ਇੱਥੇ ਐਂਬੂਲੈਂਸ ਜਿਹੜੀ ਆ, ਇਹ 24 ਘੰਟੇ, 72 ਘੰਟੇ, 24 ਆ।
ਐਂਬੂਲੈਂਸ ਵੀ 24 ਘੰਟੇ ਆ, 24 ਘੰਟੇ ਸਾਡਾ ਸਟਾਫ ਹੈ ਜੀ। ਤੇ
ਤੁਸੀਂ ਆਪਣੇ ਇੱਕ ਵਾਰੀ ਹਸਪੀਟਲ ਜਾਂ ਜਿੱਥੋਂ ਤੁਸੀਂ ਸੰਬੰਧ ਰੱਖਦੇ ਹੋ, ਸਾਰਾ ਉਹ ਡਿਟੇਲ ਜ਼ਰੂਰ ਦੇ ਦਿਓ।
ਅਸੀਂ CSC Tibba, community health centre Tibba ਤੋਂ ਜੀ।
ਉੱਥੋਂ ਤੁਹਾਡੀ ਇੱਥੇ ਡਿਊਟੀ?
ਬਿਲਕੁਲ ਜੀ, ਡਿਸਟ੍ਰਿਕਟ
ਡਿਸਟ੍ਰਿਕਟ ਕਪੂਰਥਲਾ ਦੇ ਅੰਡਰ, ਠੀਕ ਹੈ ਜੀ।
ਟਿੱਬੇ ਦੀ ਟੀਮ ਆ ਸਾਡੀ ਸਾਰੀ।
ਸਾਰੀ ਟਿੱਬੇ ਦੀ।
ਐਸਐਮਓ ਟਿੱਬਾ ਜੀ ਵੱਲੋਂ ਉਹਨਾਂ ਦੀ ਰਹਿਨੁਮਾਈ ਹੇਠ ਹੈ ਜੀ, ਮਤਲਬ ਕੈਂਪ ਲੱਗਦੇ ਹੋਏ ਜੀ।
ਬਿਲਕੁਲ ਜੀ।
ਸਿਵਲ ਸਰਜਨ ਕਪੂਰਥਲਾ ਜੀ।
ਠੀਕ ਹੈ ਜੀ, ਤਾਂ ਕਪੂਰਥਲਾ ਐਸਐਮਓ ਦੇ ਅਧੀਨ ਜਿਹੜੇ ਇਹ ਮੈਡੀਕਲ ਸਟਾਫ ਦੇ ਲੋਕ ਨੇ ਆਪਣੀ ਡਿਊਟੀ ਨਿਭਾ ਰਹੇ ਨੇ, ਕੱਲੇ ਕੱਲੇ ਉਹ ਬੰਦੇ ਦਾ ਜਿਹੜਾ ਯੋਗਦਾਨ ਬਹੁਤ ਅਹਿਮ ਹੈ, ਜਿਹੜਾ ਇਸ ਔਖੀ ਘੜੀ ਦੇ ਵਿੱਚ ਪੰਜਾਬੀਆਂ ਦੇ, ਪੰਜਾਬ ਦੇ ਲੋਕਾਂ ਦੇ, ਹੜ੍ਹ ਪੀੜਤ ਲੋਕਾਂ ਦੇ ਕੰਮ ਆ ਰਿਹਾ, ਤਿਲ ਫੁੱਲ ਦੀ ਸੇਵਾ ਕਰ ਰਿਹਾ ਇਹ ਮੈਡੀਕਲ ਜਿਸ ਤਰ੍ਹਾਂ ਸਟਾਫ ਆਪਣੀ ਇੱਥੇ ਸੇਵਾ ਨਿਭਾ ਰਿਹਾ, 24 ਘੰਟੇ ਅਵੇਲੇਬਲ ਹੈ। ਔਰ ਦੂਜੇ ਪਾਸੇ ਇਹਨਾਂ ਦਾ ਇਹ ਵੀ ਕਹਿਣਾ ਕਿ ਪੰਜਾਬ ਸਰਕਾਰ ਦੇ ਵੱਲੋਂ ਦਵਾਈਆਂ ਦੀ ਕੋਈ ਕਮੀ ਨਹੀਂ ਹੈ ਤੇ ਅਸੀਂ 24 ਘੰਟੇ ਡਿਊਟੀ ਦੇ ਰਹੇ ਹਾਂ, ਕਿਸੇ ਵੀ ਤਰ੍ਹਾਂ ਦਾ ਜਿਹੜਾ ਮਰੀਜ਼ ਹੈ ਉਸ ਨੂੰ ਹਰ ਸਿਚੁਏਸ਼ਨ ਦੇ ਵਿੱਚ ਬਚਾਵਾਂਗੇ, ਹਰ ਸਿਚੁਏਸ਼ਨ ਦੇ ਵਿੱਚ ਹੈਂਡਲ ਕਰਾਂਗੇ।